ਸਰਦਾਰ ਕਰਮਵੀਰ ਸਿੰਘ।
ਸਵਾਲ ਨੰਬਰ ਸਪੀਕਰ ਸਾਹਿਬ ਪੰਦਰਾਂ ਸੌ ਪਝੱਤਰ ਜੀ।
ਸਰਦਾਰ ਗੁਰਮੀਤ ਸਿੰਘ ਖੁੱਡੀਆਂ, ਮਾਣਯੋਗ ਖੇਤੀਬਾੜੀ ਮੰਤਰੀ, ਜਵਾਬ ਦੇਣਗੇ।
ਦੀਆਂ ਮਾਨਯੋਗ ਸਪੀਕਰ ਸਾਹਿਬ ਸੜਕਾਂ ਵਿੱਚ ਵੀ ਲਿਖੀਆਂ ਨੇ, ਕਾਲਾ ਝਿੰਗੜ ਤੋਂ ਰੰਧਾਵਾ, ਹਿੰਮਤਪੁਰ ਤੋਂ ਇਹ ਪੁਲ ਨੂੰ ਜਾਂਦੀ ਹੈ, ਝਰੀੜੇ ਤੋਂ ਧਰਮਪੁਰ ਦੇਵੀ, ਤੁੰਗ ਤੋਂ ਅੰਦਵਾਰ ਪੱਤੀ, ਲਾਖੜਪੱਲੀ ਤੋਂ ਬਲਾਮ। ਇਹ ਸੜਕਾਂ ਬਣਨ ਦੇ ਨਾਲ, ਇਹ ਸਾਰੀਆਂ ਪਹਾੜੀ ਏਰੀਏ ਦੀਆਂ ਸੜਕਾਂ ਨੇ, ਇੱਕ ਦੋ ਸੜਕਾਂ ਨੂੰ ਛੱਡ ਕੇ, ਸੜਕਾਂ ਬਣਨ ਦੇ ਨਾਲ ਪੰਜ ਕਿਲੋਮੀਟਰ ਵਾਇਆ ਜਿਹੜਾ ਆ ਉਹ ਪਿੰਡਾਂ ਦਾ ਘਟ ਜਾਂਦਾ ਔਰ ਬਹੁਤ ਜ਼ਰੂਰੀ ਸੜਕਾਂ ਨੇ। ਔਰ ਕੱਲ ਬਜਟ ਦੇ ਵਿੱਚ ਵੀ ਸੜਕਾਂ ਦੇ ਵਾਸਤੇ ਮਾਨਯੋਗ ਵਿੱਤ ਮੰਤਰੀ ਸਾਹਿਬ ਨੇ ਬਹੁਤ ਜ਼ਿਆਦਾ ਫੰਡ ਰੱਖੇ ਨੇ। ਮੈਂ ਮਾਨਯੋਗ ਮੰਤਰੀ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ ਕਿ ਆਉਣ ਵਾਲੇ ਸਮੇਂ ਦੇ ਉੱਤੇ ਇਹਦੇ ਉੱਤੇ ਵਿਚਾਰ ਕੀਤਾ ਜਾ ਸਕਦਾ ਜੀ?
ਜੀ ਮੰਤਰੀ ਜੀ, ਵਿਚਾਰ ਕਰ ਲਿਓ।
ਅਹ ਮੈਂ ਮਾਨਯੋਗ ਮੈਂਬਰ ਸਾਹਿਬ ਨੂੰ ਸਪੀਕਰ ਸਾਹਿਬ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਕੱਲ ਵੀ ਸੰਬੰਧਿਤ ਮੰਤਰੀ ਨਾਲ ਕੇਂਦਰ ਸਰਕਾਰ ਕੋਲੇ ਜਿਹੜਾ ਸਾਡਾ ਸੱਤ ਹਜ਼ਾਰ ਕਰੋੜ ਰੁਪਈਆ ਆਰਡੀਐਫ ਫਸਿਆ ਪਿਆ, ਉਸ ਬਾਰੇ ਗੱਲ ਕਰਕੇ ਆਏ ਆ ਵੀ ਸਾਨੂੰ ਚਾਹੇ ਕਿਸ਼ਤਾਂ 'ਚ ਦੇ ਦਿਓ। ਉਧਰਲੇ ਪਾਸੇ ਥੋੜੀ ਜਿਹੀ ਮਿਹਰ ਹੋ ਗਈ ਤੇ ਮੈਂ ਪੱਕਾ ਵਾਅਦਾ ਕਰਦਾ ਸਰਦਾਰ ਕਰਮਵੀਰ ਸਿੰਘ ਹੋਰਾਂ ਨਾਲ, ਮੈਂਬਰ ਸਾਹਿਬ ਹੋਰਾਂ ਨਾਲ ਕਿ ਇਹਨਾਂ ਦੀਆਂ ਪਹਿਲਾਂ ਜੇ ਕਿਤੇ ਅਮ, ਦੱਸਿਆ ਜਾਂਦਾ, ਸ਼ਾਇਦ ਇੱਕ ਅੱਧੀ ਸੜਕ ਮੈਂ ਪਵਾ ਵੀ ਸਕਦਾ, ਕਿਸੇ ਮਾਰਕੀਟ ਕਮੇਟੀ ਕੋਲੇ ਕੋਈ ਫੰਡ ਪਿਆ ਹੁੰਦਾ, ਤੇ ਕਾਫੀ ਸਾਰੀਆਂ ਲਿਖਾਈਆਂ ਗਈਆਂ। ਇਸ ਲਈ ਮੈਂ ਬੇਨਤੀ ਕਰਦਾ ਕਿ ਆਉਣ ਵਾਲਾ ਸਮਾਂ ਜਦੋਂ ਜ਼ਰੂਰ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਰੱਖਿਆ ਜਾਊਗਾ।